नहीं, नैन्सी मैडम तो आएंगी। This is a manner here. ये मैनर्स है आपके? ये मैनर्स है आपके? मैनर्स है आपके? Okay, you shut up. You shut up. You shut up.
School ਦੇ ਅਧਿਆਪਕਾਂ ਦੇ ਵੱਲੋਂ ਇੱਕ ਨਿੱਕੀ ਜਿਹੀ ਬੱਚੀ ਨੂੰ ਸਕੂਲ ਤੋਂ ਬਾਹਰ ਕੱਢਿਆ ਗਿਆ। ਇੱਕ ਫੀਸ ਨਾ ਦੇਣ ਕਰਕੇ ਉਸ ਦਾ ਹੱਥ ਫੜ ਕੇ ਬੈਗ ਦੇ ਸਮੇਤ ਉਸ ਨੂੰ ਬਾਹਰ ਕੱਢਿਆ ਗਿਆ। ਬੇਹੱਦ ਹੀ ਹੈਰਾਨ ਕਰਦੀ ਆ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਦਰਅਸਲ ਆ ਵੀਡੀਓ ਗੜਸ਼ੰਕਰ ਤੋਂ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਇੰਟਰਨੈਸ਼ਨਲ ਸਕੂਲ ਦੇ ਵਿੱਚ ਨਰਸਰੀ ਕਲਾਸ ਦੇ ਵਿੱਚ ਇਹ ਪੜ੍ਹਦੀ ਹੈ ਮਹਿਜ ਚਾਰ ਸਾਲ ਦੀ ਬੱਚੀ, ਜਿਸ ਦੀ ਸਕੂਲ ਦੀ ਫੀਸ ਨੂੰ ਲੈ ਕੇ ਰੌਲਾ ਪਿਆ ਹੋਇਆ ਹੈ ਤੇ ਫੀਸ ਨਾ ਦੇਣ ਕਰਕੇ ਸਕੂਲ ਦੇ ਅ, ਬ- ਜਿਹੜੇ ਕਿ ਅਧਿਆਪਕਾਂ ਦੇ ਵੱਲੋਂ, ਪ੍ਰਬੰਧਕਾਂ ਦੇ ਵੱਲੋਂ ਇਸ ਨੂੰ ਬਾਹਰ ਕੱਢਿਆ ਜਾਂਦਾ ਹੈ। ਪਰ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਜਿੱਥੇ ਆਪਣੇ ਭਾਰਤ ਵਰਗੇ ਦੇਸ਼ ਦੇ ਵਿੱਚ ਜਿੱਥੇ ਬੇਟੀ ਪੜ੍ਹਾਓ ਬੇਟੀ ਬੜਾਓ ਦੇ ਨਾਅਰੇ ਤਾਂ ਬਹੁਤ ਲਗਾਏ ਜਾਂਦੇ ਨੇ, ਪਰ ਅਸਲ ਦੇ ਵਿੱਚ ਕੀ ਹੈਗਾ ਇੰਨੇ ਵੱਡੇ ਸਕੂਲ ਦੇ ਵਿੱਚ ਉਹ ਵੀ ਇੱਕ ਫੀਸ ਨਾ ਦੇਣ ਕਰਕੇ ਕਿ ਕੀ ਇੱਕ ਬੱਚੀ ਨੂੰ ਬਾਹਰ ਕੱਢਣਾ ਸਹੀ ਹੋਵੇਗਾ? ਕਮੈਂਟਾਂ ਦੇ ਵਿੱਚ ਇਸ ਦਾ ਜਵਾਬ ਤੁਸੀਂ ਅ, ਜ਼ਰੂਰ ਦਿਓ। ਪਰ ਆ ਇੱਕ ਵਾਰ ਵੀਡੀਓ ਤੁਸੀਂ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਸਕੂਲ ਦੇ ਪ੍ਰਬੰਧਕਾਂ ਦੇ ਉੱਤੇ ਕਾਰਵਾਈ ਹੋ ਸਕੇ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ। ਤੁਹਾਡਾ ਇੱਕ ਸ਼ੇਅਰ ਵੀ ਇਸ ਪਰਿਵਾਰ ਦੀ, ਇਸ ਬੱਚੀ ਦੀ ਮਦਦ ਕਰ ਸਕਦਾ ਹੈ, ਇਹਨਾਂ ਅਧਿਆਪਕਾਂ ਦੇ ਉੱਤੇ ਕਾਰਵਾਈ ਕਰਵਾ ਸਕਦਾ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਹੋਏ ਇਸ ਮਾਸੂਮ ਧੀ ਦੀ ਅ, ਜਿਹੜੀ ਕਿ ਮਾਤਾ ਪੂਜਾ ਰਾਣੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਬੇਟੀ ਪ੍ਰੀਸ਼ਾ, ਜੋ ਕਿ ਦਿੱਲੀ ਇੰਟਰਨੈਸ਼ਨਲ ਸਕੂਲ ਦੀ ਅ, ਨਰਸਰੀ ਦੇ ਵਿੱਚ ਪੜ੍ਹਦੀ ਹੈ, ਉਹਨਾਂ ਦੱਸਿਆ ਹੈ ਕਿ ਸਕੂਲ ਦੇ ਵਿੱਚ ਦਾਖਲੇ ਸਮੇਂ ਅਪ੍ਰੈਲ ਦੇ ਵਿੱਚ ਐਡਮਿਸ਼ਨ ਫੀਸ ਤੇ ਹੋਰ ਖਰਚੇ ਦਿੱਤੇ ਸਨ ਤੇ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਉਸ ਨੂੰ ਸਕੂਲ ਅ, ਦੇ ਫੋਨ ਨੰਬਰ ਦੇ ਉੱਤੇ ਜਿਹੜਾ ਕਿ ਉਹਨਾਂ ਨੂੰ ਮੈਸੇਜ ਆਇਆ ਸੀਗਾ ਕਿ ਹੁਣ ਤੱਕ ਦੀ ਬਣਦੀ ਫੀਸ ਜਿਹੜੀ ਕਿ ਇਕਤਾਲੀ ਹਜ਼ਾਰ ਪੰਜ ਸੌ ਰੁਪਏ ਜਮ੍ਹਾਂ ਕਰਵਾ ਦਿਓ। ਉਹਨਾਂ ਨੇ ਅੱਗੇ ਇਹ ਵੀ ਦੱਸਿਆ ਹੈ ਕਿ ਸਕੂਲ ਪ੍ਰਬੰਧਕਾਂ ਨੂੰ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਅਦਾਇਗੀ ਸਮੇਤ ਸਾਰੇ ਘਾਟਾ ਵਾਧਾ ਕਰਕੇ ਅਸਲ ਫੀਸ ਦੱਸੀ ਜਾਵੇ, ਪਰ ਉਹਨਾਂ ਦੇ ਵੱਲੋਂ ਕੋਈ ਵੀ ਉੱਤਰ ਨਹੀਂ ਆਇਆ। ਇੱਥੋਂ ਤੱਕ ਕਿ ਉਹਨਾਂ ਨੇ ਦੱਸਿਆ ਹੈ ਕਿ ਸਤਾਈ ਨਵੰਬਰ ਨੂੰ ਜਦੋਂ ਉਹ ਆਪਣੀ ਬੱਚੀ ਨੂੰ ਸਕੂਲ ਛੱਡ ਕੇ ਮੁੜੀ ਹੀ ਸੀ ਤਾਂ ਸਕੂਲ ਦੀ ਇੱਕ ਮਹਿਲਾ ਅਧਿਆਪਕ ਦੇ ਵੱਲੋਂ ਉਸ ਦੀ ਬੱਚੀ ਨੂੰ ਬਾਂਹ ਫੜ ਕੇ ਸਕੂਲ ਦੇ ਗੇਟ ਦੇ ਉੱਤੇ ਛੱਡ ਦਿੱਤਾ। ਉਹਨਾਂ ਦੱਸਿਆ ਹੈ ਕਿ ਅਜੇ ਉਹ ਆਪਣੀ ਸਕੂਟੀ ਹੀ ਅ, ਸ਼ੁਰੂ ਨਹੀਂ ਕੀਤੀ ਸੀ, ਆਪਣੀ ਸਕੂਟੀ ਸਟਾਰਟ ਹੀ ਨਹੀਂ ਕੀਤੀ ਸੀਗੀ ਕਿ ਉਸ ਦੀ ਬੱਚੇ ਦੀ ਰੋਣ ਦੀ ਆਵਾਜ਼ ਉਸ ਨੂੰ ਸੁਣਾਈ ਦਿੱਤੀ ਤਾਂ ਉਹ ਭੱਜ ਕੇ ਗਈ। ਤਾਂ ਉਹ ਸਕੂਲ ਗੇਟ ਤੱਕ ਪਹੁੰਚੀ ਹੀ ਸੀ ਕਿ ਇੱਕ ਹੋਰ ਮਹਿਲਾ ਕਰਮਚਾਰੀ ਆਉਂਦੀ ਹੈ ਤੇ ਉਸ ਦੀ ਬੱਚੀ ਦਾ ਬੈਗ ਦੇਣ ਲਈ ਆਈ ਸੀਗੀ। ਉਹਨਾਂ ਨੇ ਦੱਸਿਆ ਹੈ ਕਿ ਰੋਂਦੀ ਹੋਈ ਆਪਣੀ ਅ, ਬੱਚੀ ਨੂੰ ਉਹ ਮਸਾਂ ਚੁੱਪ ਕਰਾਉਂਦੀ ਹੈਗੀ ਹੈ, ਪਰ ਬੇਹੱਦ ਹੀ ਜਿਹੜੀ ਕਿ ਸ਼ਰਮਸਾਰ ਵਾਲੀ ਗੱਲ ਹੈਗੀ ਹੈ ਕਿ ਇੱਕ ਮਾਸੂਮ ਜਿਹੀ ਚਾਰ ਸਾਲ ਦੀ ਬੱਚੀ ਦੇ ਉੱਤੇ ਉਸ ਸਮੇਂ ਕੀ ਬੀਤਿਆ ਹੋਵੇਗਾ। ਦਰਅਸਲ ਅਸੀਂ ਰੋਜ਼ ਖਬਰਾਂ ਸੁਣਦੇ ਹਾਂ, ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ, ਜਿੱਥੇ ਬੱਚੇ ਵੀ ਹੁੰਦੇ ਨੇ। ਕਈ ਅਸੀਂ ਵੀਡੀਓ ਦੇਖਦੇ ਹਾਂ ਕਿ ਅੱਜ ਡਿਪਰੈਸ਼ਨ ਕਰਕੇ ਕਈਆਂ ਦੀ ਜਾਨ ਵੀ ਚਲੀ ਜਾਂਦੀ ਹੈ, ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ, ਸ਼ੋਸ਼ਣ ਹੁੰਦਾ ਹੈ ਛੋਟੀ ਉਮਰ ਦੇ ਵਿੱਚ ਵੀ। ਤਾਂ ਅਜਿਹੀ ਸਥਿਤੀ ਦੇ ਵਿੱਚ ਉਸ ਬੱਚੀ ਦੇ ਉੱਤੇ ਕੀ ਬੀਤਿਆ ਹੋਵੇਗਾ ਜਦੋਂ ਸਕੂਲ ਦੇ ਅਧਿਆਪਕਾਂ ਦੇ ਵੱਲੋਂ ਉਸ ਨੂੰ ਬਾਹਰ ਕੱਢਿਆ ਗਿਆ, ਹੱਥ ਫੜ ਕੇ ਉਸ ਨੂੰ ਬਾਹਰ ਕੱਢਿਆ ਗਿਆ, ਕਿਉਂ ਕਿ ਉਸਨੇ ਫੀਸ ਨਹੀਂ ਭਰੀ ਸੀਗੀ। ਇਸ ਰੋਲੇ ਕਰਕੇ ਉਸ ਬੱਚੀ ਦੇ ਦਿਲ ਦੇ ਉੱਤੇ ਕੀ ਬੀਤਿਆ ਹੋਵੇਗਾ, ਸ਼ਾਇਦ ਇਹ ਜ਼ਖਮ ਸਾਰੀ ਜ਼ਿੰਦਗੀ ਉਸ ਬੱਚੇ ਦੇ ਦਿਲ ਤੋਂ ਨਾ ਭਰ ਸਕੇ। ਪਰ ਜਿੱਥੇ ਆਪਣੇ ਭਾਰਤ ਵਰਗੇ ਦੇਸ਼ ਦੇ ਵਿੱਚ ਜਿੱਥੇ ਬੇਟੀ ਪੜ੍ਹਾਓ ਬੇਟੀ ਬਚਾਓ ਦੇ ਨਾਅਰੇ ਤਾਂ ਬਹੁਤ ਲਗਾਏ ਜਾਂਦੇ ਨੇ, ਇੱਥੋਂ ਤੱਕ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਬੇਟੀ ਦੇ ਹੱਕਾਂ ਦੇ ਵਿੱਚ ਆਵਾਜ਼ ਉਠਾਈ ਜਾਂਦੀ ਹੈ ਕਿ ਬੇਟੀ ਨੂੰ ਪੜ੍ਹਾਉਣਾ ਚਾਹੀਦਾ ਹੈਗਾ, ਖਾਸ ਕਰਕੇ ਬੇਟੀਆਂ ਨੂੰ। ਪਰ ਇੱਥੇ ਇੱਕ ਨਿੱਕੀ ਜਿਹੀ ਬੇਟੀ ਦੇ ਨਾਲ ਅਜਿਹਾ ਹੋ ਰਿਹਾ ਹੈ, ਮਹਿਜ ਚਾਰ ਸਾਲ ਦੀ ਬੇਟੀ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢਿਆ ਗਿਆ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਸਕੂਲ ਦੇ ਪ੍ਰਬੰਧਕਾਂ ਦੇ ਉੱਤੇ ਕਾਰਵਾਈ ਜਿਹੜੀ ਕਿ ਬਣਦੀ ਕਾਰਵਾਈ ਹੋ ਸਕੇ। ਦੱਸਦੇ ਕਿ ਬੜੀ ਕਿਹਾ ਜਾ ਰਿਹਾ ਹੈਗੀ ਕਿ ਦੂਜੇ ਦਿਨ ਜਦੋਂ ਸਕੂਲ ਦੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਨ ਲਈ ਗਏ ਸੀਗੇ ਤਾਂ ਰੱਜ ਕੇ ਸਕੂਲ ਦੇ ਪ੍ਰਬੰਧਕਾਂ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ ਹੈ ਉਸ ਬੱਚੀ ਦੇ ਘਰਦਿਆਂ ਦੇ ਨਾਲ, ਜਿਸ ਦੀ ਸ਼ਿਕਾਇਤ ਉਹਨਾਂ ਨੇ ਐਸਡੀਐਮ ਦਫ਼ਤਰ ਵੀ ਕੀਤੀ। ਉਹਨਾਂ ਦੱਸਿਆ ਹੈ ਕਿ ਇਸ ਤੋਂ ਪਹਿਲਾਂ ਉਹਨਾਂ ਦੀ ਸ਼ਿਕਾਇਤ ਐਸਡੀਐਮ ਦਫ਼ਤਰ ਤੋਂ ਕੋਈ ਕਾਰਵਾਈ ਹੁੰਦੀ, ਸਕੂਲ ਦੇ ਪ੍ਰਬੰਧਕਾਂ ਨੇ ਉਹਨਾਂ ਦੇ ਖਿਲਾਫ ਵੀ ਥਾਣਾ ਮਹਿਲਪੁਰ ਵਿਖੇ ਸ਼ਿਕਾਇਤ ਕੀਤੀ ਸੀਗੀ ਤੇ ਉਹਨਾਂ ਨੂੰ ਦੱਬ ਕੇ ਜਿਹੜੇ ਕਿ ਉਹਨਾਂ ਨੂੰ ਮਾਰ ਕੇ ਦੱਬ ਕੇ ਮਾਰ ਕੇ ਉਹਨਾਂ ਨੂੰ ਸਕੂਲ ਤੋਂ ਬਾਹਰ ਕਰ ਦਿੱਤਾ, ਧੱਕਾ ਮਾਰ ਕੇ। ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਸਕੂਲ ਪ੍ਰਬੰਧਕਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਈਏ ਜਾਣੀ ਚਾਹੀਦੀ ਹੈ। ਤਾਂ ਇਸ ਸਾਰੇ ਮਾਮਲੇ ਦੇ ਬਾਰੇ ਸਕੂਲ ਦੇ ਪ੍ਰਬੰਧਕ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹਨ। ਤਾਂ ਇਸ ਬਾਬਤ ਹੋਰ ਕੀ ਕੁਝ ਕਿਹਾ ਗਿਆ ਹੈਗਾ ਇਸ ਨਿੱਕੀ ਜਿਹੀ ਬੱਚੀ ਦੇ ਮਾਂ ਦੇ ਵੱਲੋਂ ਤੇ ਉੱਥੇ ਹੀ ਬਲਵਿੰਦਰ ਮਰਵਾਹਾ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਬਾਬਤ ਕੀ ਕੁਝ ਕਿਹਾ ਗਿਆ ਹੈ ਕਿ ਅੱਗੇ ਕੀ ਕੁਝ ਕਾਰਵਾਈ ਹੋਵੇਗੀ, ਆਓ ਸੁਣਦੇ ਹਾਂ।
हज़ार समथिंग का। तो उसके बाद मतलब मैंने ऑब्जेक्शन किया कि मेरी बेटी की ये बनती फ़ीस नहीं है, जो उसकी बनती फ़ीस है वो आप मुझसे ले लो, मैं डिपॉजिट करवा देती हूँ। तो उसके बाद उनका कोई रिप्लाई नहीं आया। मैंने मीटिंग भी की मैडम से कि मैडम ने बोला, लीनसी मैडम ने बोला कि मैं फ़ीस को सही कर कर आपको बता देती हूँ, आप जाओ। तो उसके बाद मुझे कोई रिप्लाई नहीं आया। मुझे दोबारा मैसेज आया, वो भी रॉन्ग फ़ीस का, वो पैंतीस हज़ार समथिंग था, मतलब और बढ़ा दी। तो लास्ट जो मैसेज था मेरा वो फोर्टी वन थाउजेंड का था, फाइव हंड्रेड का। तो मैंने बोला कि इकतालीस हज़ार पाँच सौ का। तो मैंने बोला कि ये मेरी बच्ची की बनती फ़ीस नहीं है, मुझे क्लियर फ़ीस बता दो।
ਮੰਥਲੀ ਫੀਸ ਕਿੰਨੀ ਹੈ ਬੱਚੇ ਦੀ?
Twenty nine hundred.
ਅਠੱਤੀ ਸੌ ਰੁਪਇਆ।
जी।
ਤਿੰਨ ਮਹੀਨਿਆਂ ਦੀ ਫਿਰ ਨੌ ਹਜ਼ਾਰ।
जी, नियर अबाउट नौ हज़ार।
तो उसके बाद
आपके हिसाब से वैसे कितनी बनती थी ये अ, तीन चार महीने जो बता रहे हैं?
नौ हज़ार से भी कम।
नौ हज़ार से कम बनती है ना?
बनती।
इकतालीस हज़ार पाँच सौ बना रहे हैं।
हाँ जी।
उसके बाद क्या हुआ फिर?
उसके बाद एक दिन मैं अपनी बेटी को छोड़ने गई स्कूल, तो कविता मैडम है जो वहाँ के इंचार्ज हैं, उन्होंने बोला कि अपने बच्चे को यहाँ से उठाओ और दफ़ा हो जाओ। मैंने बोला मैम आप पढ़े लिखे हो, मैं भी पढ़ी लिखी हूँ, ये आपकी लैंग्वेज नहीं है मुझसे बात करने की, आप मुझसे बात करो, मतलब बच्चे के सामने ये क्यों क्रिएट करे हो। तो मैंने बच्चा अपना वहाँ पर छोड़ दिया। मैडम ने बोला कि नहीं बच्चा आप नहीं छोड़ सकते, बच्चे को उठाओ और जहाँ से चले जाओ। तो मैंने ने बोला कि ये बच्चे का राइट है पढ़ना, तो उसको क्लास में लेकर जाओ, जो आपका हेड स्कूल है मैं वहाँ पर बात कर लेती हूँ फीस की जो भी है ना कन्फ्यूजन। तो उन्होंने मेरे सामने ही, जब मैं बाहर जा रही थी अपनी एक्टिवा को टर्न कर रही थी, उन्होंने मेरे सामने ही मेरे बच्चे को बाजू से घड़ीस कर रोड पर छोड़ दिया। वो मेन रोड पर है वो स्कूल, तो बच्चे हाईवे पर है वो, मतलब बच्चे को कुछ भी हो सकता था।
ਸਕੂਲ ਹਾਈਵੇ ਤੇ ਹੈ?
अगर मैं आ जाती तो बच्चे को कुछ भी हो सक-, मेरा बच्चा रो रहा है वहाँ पर। तो एक उनके हेल्पर है कोई, तो वो बैग, इवन वो बैग भी मतलब फेंकने आ रही है पीछे पीछे। I have video, मेरे पास वीडियो है। तो जब मैंने वीडियो बनानी शुरू की तो वो सभी छुप गई जाकर।
ਤੁਹਾਡੇ ਹਸਬੈਂਡ ਨਾਲ ਵੀ ਮਿਸ?
हाँ, दूसरे दिन मेरे हस्बैंड गए मेरे साथ बच्चे को छोड़ने। पहले तो उन्होंने गेट लगा लिया, उसके बाद जब कविता मैडम से बात की तो कविता मैडम ने हमें कोर्ट में जाने की धमकी दी कि जाओ जहाँ पर जाना है आपने जाओ, जो जो भी कोर्ट में करना है आप कर लो। तो मिसबिहेव की भी किया, मतलब काफ़ी गलत बोले वो।
ਵੀਡੀਓ ਤੁਹਾਡੇ ਕੋਲ?
वीडियो है मेरे पास, वो भी वीडियो है पूरी।
उसके बाद पुलिस वगैरह फिर आप कंप्लेंट की?
ਹੁਣ ਤੁਸੀਂ ਕੀ ਚਾਹੁੰਦੇ?
नहीं, जब हमने मतलब लिंसी मैडम ने हमसे बोला कि ऑफिस में ही कॉम्प्रोमाइज़ कर लो, कि ये बात बाहर मत लेकर जाओ, कि आपका बच्चा पढ़ रहा है, बड़ी बेटी भी पढ़ रही है, आप यहीं पर बात को ख़त्म कर दो। तो मेरे हस्बैंड ने बोला कि छोटे चार साल के बच्चे का मामला है तो हम कॉम्प्रोमाइज़ नहीं करेंगे। फिर भी हमने उस मैडम को एक, कविता मैडम को एक चांस दिया कि आप सॉरी बोल दो और लिख कर दो कि आगे से किसी भी बच्चे के साथ ये बिहेवियर नहीं होगा। तो बच्चे ने तो मैडम ने बोला कि मेरी जुत्ती लिखती है जी, कि मैं नहीं झुकूंगी, कि ना ना ही मैं आपसे कोई माफ़ी मांगूंगी। तो उसके बाद हम घर आ गए। तो घर आने के बाद पुलिस उल्टा हमारे मतलब आ जाती है शोरूम में कि पुलिस स्कूल वालों ने आपके खिलाफ कंप्लेंट की है, तो कि आपने उनकी शांति भंग की, स्कूल में जाकर पूछा क्यों कि बच्चे को बाहर क्यों निकाला।
ਕਿਸ ਕਾਰਨ ਕਿਸ ਕਾਰਨ ਕੀ?
हमने, मुझे बच्चे के लिए इंसाफ चाहिए।
ਤੁਸੀਂ ਕੀ ਚਾਹੁੰਦੇ ਆ?
आपने भी कंप्लेंट की फिर?
अ, मैंने पहले की, मैंने एसडीएम ऑफिस में कंप्लेंट की उसी दिन सताईस तारीख को मैंने पहले कंप्लेंट की, उन्होंने बाद में की अपने बचाव के लिए।
अब आप इंसाफ की मांग करते हो?
हाँ, वो फीस माफ़ के माफ़ी के लिए भी बोल रहे हैं, लेकिन मुझे फीस माफ़ नहीं चाहिए कि हम कमा रहे हैं, हम अपने बच्चे की फ़ीस दे सकते हैं, मुझे किसी के पैसे नहीं चाहिए, मुझे इंसाफ चाहिए बच्चे के लिए।
ਸਾਡੇ ਇੱਕ ਧਿਆਨ ਦੇ ਵਿੱਚ ਇੱਕ ਵੀਡੀਓ ਆਈ ਆ ਜੋ ਬੜੀ ਨਿੰਦਨਯੋਗ ਆ ਕਿ ਦਿੱਲੀ ਇੰਟਰਨੈਸ਼ਨਲ ਸਕੂਲ ਦੀ ਜਿਹੜੀ ਬ੍ਰਾਂਚ ਆ ਮਾਲਪੁਰ ਦੇ ਵਿੱਚ, ਉੱਥੇ ਇੱਕ ਛੋਟੀ ਬੱਚੀ ਜਿਸ ਦੀ ਉਮਰ ਤਿੰਨ ਜਾਂ ਚਾਰ ਸਾਲ ਆ, ਉਹਨੂੰ ਸਕੂਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਔਰ ਇਹ ਨਿੰਦਨਯੋਗ ਆ। ਔਰ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ ਵੀ ਇਹਦੀ ਜਿਹੜੀ ਆ ਇਨਕੁਆਇਰੀ ਕੀਤੀ ਜਾਵੇ ਤੇ ਜਿਹੜੇ ਬੱਚਿਆਂ ਨੇ, ਜਿਨ੍ਹਾਂ ਨੇ ਜਿਸ ਬੱਚੇ ਦੇ ਨਾਲ ਵਧੀਕੀ ਹੋਈ ਆ, ਉਹਦੇ ਵੱਲੋਂ ਤੇ ਜਿਹੜੀ ਆ ਵੱਧ ਤੋਂ ਵੱਧ ਜਿਹੜੀ ਆ ਉਹਦੀ ਬੱਚੀ ਦੀ ਵੀ ਮਦਦ ਹੋਣੀ ਚਾਹੀਦੀ ਔਰ ਸਕੂਲ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ।
ਇਹ ਕੁਝ ਦਿਨ ਪਹਿਲਾਂ ਅ, ਸਾਡੇ ਧਿਆਨ 'ਚ ਆਇਆ ਮਸਲਾ। ਦਿੱਲੀ ਇੰਟਰਨੈਸ਼ਨਲ ਸਕੂਲ ਆ ਜਿਹੜਾ, ਇਹਦੇ ਸਟਾਫ ਵੱਲੋਂ ਇੱਕ ਕੰਪਲੇਂਟ ਕੀਤੀ ਗਈ ਆ ਵੀ ਜਿਹੜਾ ਨਰਸਰੀ ਵਿੱਚ ਬੱਚਾ ਪੜ੍ਹਦਾ ਇੱਕ ਚਾਰ ਕੁ ਸਾਲ ਦਾ, ਉਹਦੇ ਜਿਹੜੇ ਪੇਰੈਂਟਸ ਆ ਉਹ ਫੀਸ ਪੇ ਨਹੀਂ ਕਰਦੇ ਅਤੇ ਸਕੂਲ ਵਿੱਚ ਆ ਕੇ ਹੰਗਾਮਾ ਕਰਦੇ ਆ। ਅਤੇ ਜਦੋਂ ਅਸੀਂ ਮੌਕਾ ਜਾ ਕੇ ਦੇਖਿਆ, ਸੀ ਸੀ ਟੀ ਵੀ ਵੀ ਚੈੱਕ ਕੀਤੀ, ਤਾਂ ਲੜਕੀ ਦੇ ਜਿਹੜੇ ਆ ਪੇਰੈਂਟਸ ਵੀ ਆਏ ਉੱਥੇ। ਉਹ ਤੋਂ ਦੇਖਣ ਤੋਂ ਪਾਇਆ ਗਿਆ ਵੀ ਅ, ਜਿਹੜਾ ਬੱਚਾ ਵਾ ਉਹ ਬਾਹਰ ਆ ਰਿਹਾ ਵਾ। ਹੁਣ ਜਿਹੜਾ ਬੱਚੇ ਵਾਲੇ ਆ, ਉਹਨਾਂ ਦਾ ਐਲੀਗੇਸ਼ਨ ਆ ਵੀ ਇਹ ਧੱਕੇ ਨਾਲ ਬਾਹਰ ਕੱਢਦੇ ਆ, ਅਤੇ ਸਕੂਲ ਵਾਲਿਆਂ ਦਾ ਐਲੀਗੇਸ਼ਨ ਇਹ ਆ ਵੀ ਇਹ ਬੱਚਾ ਰੋ ਰਿਹਾ ਹੈਗਾ, ਆਪਣੀ ਮੰਮੀ ਦੇ ਮਗਰ ਜਾ ਰਿਹਾ ਹੈਗਾ, ਅਸੀਂ ਤਾਂ ਨਾਲ ਲੈ ਕੇ ਆਏ ਹਾਂ। ਇਸ ਸੰਬੰਧੀ ਜਿਹੜਾ ਅ, ਦੋਨਾਂ ਧਿਰਾਂ ਨੂੰ ਅਸੀਂ ਬੁਲਾਇਆ ਵਾ ਅੱਜ, ਅਤੇ ਉਹਦੇ ਮੁਤਾਬਕ ਅ, ਇਹਦੀ ਡੂੰਘਾਈ ਨਾਲ ਤਫਤੀਸ਼ ਕਰਕੇ ਮਾਮਲੇ ਦੀ ਉਹਦੇ ਅਕੋਰਡਿੰਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਇਹ ਸਰ ਬੱਚਿਆਂ ਦਾ ਸਕੂਲ ਹੈ, ਕਿੱਧਰ ਹੈ ਜੀ?
ਇਹ ਗੜ੍ਹਸ਼ੰਕਰ ਰੋਡ 'ਤੇ ਆ ਸਰ, ਬੱਚਿਆਂ ਦਾ ਸਕੂਲ ਆ ਦਿੱਲੀ ਇੰਟਰਨੈਸ਼ਨਲ ਸਕੂਲ ਕਿਡਸ, ਅਤੇ ਇੱਕ ਇਹਦੀ ਬ੍ਰਾਂਚ ਜਿਹੜੀ ਚੱਬੇ ਵਾਲਾ ਮੇਨ ਬ੍ਰਾਂਚ, ਜਿਹੜਾ ਵੱਡੇ ਬੱਚਿਆਂ ਦਾ ਸਕੂਲ ਹੈ।